ਇਰਾਨ ਦੇ ਵਿੱਚ ਕੈਦ ਹੈ ਭਾਰਤੀ ਨੌਜਵਾਨ ਮਨੋਜ ਕੁਮਾਰ, ਪਰਿਵਾਰ ਦੇ ਵੱਲੋਂ ਕੀਤੀ ਜਾ ਰਹੀ ਹੈ ਕੇਂਦਰ ਸਰਕਾਰ ਨੂੰ ਮਦਦ ਦੀ ਅਪੀਲ। ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਅਧੀਨ ਪੈਂਦੇ ਪਿੰਡ ਕਲੌਤਾ ਦਾ 22 ਸਾਲਾ ਨੌਜਵਾਨ ਮਨੋਜ ਕੁਮਾਰ ਪਿਛਲੇ 1.5 ਸਾਲ ਪਹਿਲਾਂ ਮਰਚੈਂਟ ਨੇਵੀ ਵਿੱਚ ਭਰਤੀ ਹੋਣ ਤੋਂ ਬਾਅਦ ਘਰ ਛੱਡ ਗਿਆ। ਪਿਛਲੇ ਕੁਝ ਦਿਨਾਂ ਤੋਂ ਮਨੋਜ ਦੀ ਸਿਹਤ ਠੀਕ ਨਹੀਂ ਦੱਸੀ ਜਾ ਰਹੀ। ਪਰਿਵਾਰ ਦਾ ਕਹਿਣਾ ਹੈ ਕਿ ਮਨੋਜ ਈਰਾਨ ਦੀ ਜੇਲ੍ਹ ਦੇ ਵਿੱਚ ਕੈਦ ਹੈ ਅਤੇ ਜਾਣਕਾਰੀ ਦਿੰਦਿਆਂ ਉਸਦੇ ਪਿਤਾ ਪਵਨ ਕੁਮਾਰ ਨੇ ਦੱਸਿਆ ਕਿ ਮਨੋਜ 1.5 ਸਾਲ ਪਹਿਲਾਂ ਮਰਚੈਂਟ ਨੇਵੀ ਵਿੱਚ ਭਰਤੀ ਹੋਇਆ ਸੀ ਅਤੇ ਘਰੋਂ ਕੰਮ ਤੇ ਚਲਾ ਗਿਆ ਸੀ। ਮਨੋਜ ਨੇ ਦੱਸਿਆ ਕਿ ਉਹ ਦੁਬਈ ਵਿੱਚ ਇੱਕ ਜਹਾਜ਼ ਵਿੱਚ ਕੰਮ ਕਰਦਾ ਹੈ ਅਤੇ ਖੁਸ਼ ਹੈ। ਨਾਲ ਹੀ ਉਸਨੇ ਦੱਸਿਆ ਕਿ ਉਹ ਦੁਬਈ ਤੋਂ ਈਰਾਨ ਜਾ ਰਿਹਾ ਹੈ, ਪਰ ਉਸ ਤੋਂ ਬਾਅਦ ਕਈ ਦਿਨਾਂ ਤੱਕ ਮਨੋਜ ਨਾਲ ਸੰਪਰਕ ਨਹੀਂ ਹੋ ਸਕਿਆ ਅਤੇ ਕਰੀਬ 5 ਦਿਨ ਪਹਿਲਾਂ ਜਦੋਂ ਉਹ ਜਹਾਜ਼ ਤੇ ਕੰਮ ਕਰਨ ਵਾਲੇ ਵਿਅਕਤੀ ਨੇ ਦੱਸਿਆ ਕਿ ਸਾਡਾ ਜਹਾਜ਼ ਈਰਾਨ ਦੇ ਵਿੱਚ ਫੜਿਆ ਗਿਆ ਹੈ, ਤਾਂ ਚਾਲਕ ਦਲ ਦੇ ਸਾਰੇ ਮੈਂਬਰਾਂ ਨੂੰ ਈਰਾਨ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਮਨੋਜ ਦੇ ਸਮੇਤ ਕੁੱਲ 9 ਭਾਰਤੀਆਂ ਨੂੰ ਈਰਾਨ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਵਿੱਚੋਂ 2 ਵਿਅਕਤੀ ਪੰਜਾਬ ਦੇ ਹਨ ਅਤੇ ਕੁਝ ਦਿਨ ਪਹਿਲਾਂ ਹੀ ਮਨੋਜ ਦਾ ਫੋਨ ਤੇ ਵੌਇਸ ਮੈਸੇਜ ਆਇਆ ਸੀ ਕਿ ਮਨੋਜ ਨੇ ਦੱਸਿਆ ਕਿ ਈਰਾਨ ਦੀ ਜੇਲ੍ਹ ਦੇ ਵਿੱਚ ਸਾਡੇ ਨਾਲ ਬੜਾ ਹੀ ਮਾੜਾ ਸਲੂਕ ਕੀਤਾ ਜਾ ਰਿਹਾ ਹੈ, ਖਾਣਾ ਬਹੁਤ ਘੱਟ ਦਿੱਤਾ ਜਾਂਦਾ ਹੈ ਅਤੇ ਉਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਈਰਾਨ ਨੇ ਕਿਸ ਅਪਰਾਧ ਦੇ ਲਈ ਉਹਨਾਂ ਨੂੰ ਕੈਦ ਕੀਤਾ ਹੈ। ਪਰਿਵਾਰ ਵੱਲੋਂ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਬੱਚਿਆਂ ਨੂੰ ਜਲਦੀ ਤੋਂ ਜਲਦੀ ਭਾਰਤ ਲਿਆਂਦਾ ਜਾਵੇ।
ਪਵਨ ਮਨਹਾਸ ਹੈ ਜੀ।
ਪਵਨ ਮਨਹਾਸ ਜੀ, ਤੁਹਾਡੇ ਬੇਟੇ ਦਾ ਕੀ ਨਾਮ ਹੈ, ਕਿੰਨੀ ਉਮਰ ਸੀ ਔਰ ਕਿੱਥੇ ਗਿਆ ਸੀ ਉਹ?
ਮਨੋਜ ਕੁਮਾਰ ਜੀ, 22 ਸਾਲ ਉਮਰ ਹੈ ਉਹਨਾਂ ਦੀ। ਉਹ ਗਏ ਸੀ ਦੁਬਈ ਦੇ ਵਿੱਚ ਕਲਕੱਤਿਓਂ ਕੋਰਸ ਕਰਕੇ, ਮਰਚੈਂਟ ਨੇਵੀ ਦਾ ਕੋਰਸ ਕਰਕੇ ਉਹ ਕਲਕੱਤਿਓਂ ਦੁਬਈ ਦੀ ਅੰਮ੍ਰਿਤਸਰ 2022 ਦੀ ਫਲਾਈਟ ਉਹਦੀ ਹੋਈ ਸੀ ਅੰਮ੍ਰਿਤਸਰ ਤੋਂ 14 ਜਨਵਰੀ ਨੂੰ।
ਉਸ ਤੋਂ ਬਾਅਦ ਕਿੱਥੇ ਗਿਆ ਉਹ, ਮਤਲਬ ਉਹਦੀ ਸ਼ਿਪ ਜਿਹੜੀ ਕਿੱਥੇ ਜਾ ਰਹੀ ਸੀ?
ਦੁਬਈ ਨੂੰ, ਦੁਬਈ ਕੰਮ ਕਰਦਾ ਸੀਗਾ।
ਫਿਰ ਈਰਾਨ ਦੇ ਵਿੱਚ ਕਿੱਦਾਂ ਪਕੜੇ ਗਏ? ਮਤਲਬ ਕੀ ਉੱਥੇ ਉਹਨਾਂ ਨੇ ਜਿਹੜਾ ਪੁਲਿਸ ਨੇ ਅਰੈਸਟ ਕਰ ਲਿਆ ਉਹਨਾਂ ਨੂੰ?
ਇਹ ਸਾਨੂੰ ਕੁਝ ਨਹੀਂ ਪਤਾ ਜੀ, ਰਫ ਆ ਗਿਆ ਕਿਤੇ, ਪਤਾ ਨਹੀਂ ਕੀ ਘਟਨਾ ਬੀਤ ਗਈ, ਕਿੱਦਾਂ ਉਹਨਾਂ ਦੇ ਏਰੀਏ ਵਿੱਚ ਚੱਲ ਗਏ ਉਹ। ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਜੀ। ਕਈ ਵਾਰੀ ਰਫ ਵੀ ਆ ਜਾਂਦਾ ਸਮੁੰਦਰ ਦੇ ਵਿੱਚ।
ਤੇ ਬੇਟੇ ਨਾਲ ਲਾਸਟ ਵਾਰੀ ਗੱਲਬਾਤ ਨਹੀਂ ਹੋਈ, ਕਿੰਨੇ ਦਿਨ ਹੋਏ?
5-6 ਦਿਨ ਹੋ ਗਿਆ, ਸਾਡੇ ਨਾਲ ਗੱਲਬਾਤ ਕੋਈ ਨਹੀਂ ਹੁੰਦੀ। ਫੋਨ ਉਹਨਾਂ ਨੇ ਖੋਲ੍ਹੇ ਹੈ, CDC ਖੋਲ੍ਹੀਆਂ, ਪਾਸਪੋਰਟ ਖੋਲ੍ਹੇ ਹੈ ਜੀ, ਬਸ।
ਤੇ ਹੁਣ ਜਦੋਂ ਹੋਰ ਕਿਹੜੇ ਕਿਹੜੇ ਬੱਚੇ, ਮਤਲਬ ਕਿੰਨੇ ਕੁ ਹੈਗੇ ਕੁੱਲ ਮਿਲਾ ਕੇ ਜਿਹੜੇ ਆਪਣੇ ਇੰਡੀਆ ਦੇ ਬੱਚੇ ਹੈ?
ਨੌ ਬੱਚੇ ਜੀ ਇੰਡੀਆ ਦੇ ਹੈ, ਦੋ ਪੰਜਾਬ ਦੇ ਹੈ, ਬਾਕੀ ਟੋਟਲ ਸਾਰੀਆਂ ਸਟੇਟਾਂ ਦੇ ਥੋੜ੍ਹੇ ਥੋੜ੍ਹੇ ਹੈਗੇ।
ਤੇ ਮਨੋਜ ਦੇ ਨਾਲ ਜਿਹੜਾ ਉਹਦਾ ਦੋਸਤ ਇੱਕ ਹੋਰ ਦੱਸਿਆ ਗਿਆ ਕਿ ਪਠਾਨਕੋਟ ਦਾ ਮੁੰਡਾ ਵੀ ਹੈਗਾ।
ਗੌਰਵ ਪਠਾਨੀਆ ਹੈ ਜੀ ਇੱਕ, ਪਠਾਨਕੋਟ ਦੇ ਜਗਿਆਲ ਦੇ ਰਹਿਣ ਵਾਲਾ ਹੈ। ਹਾਂਜੀ।
ਤੇ ਇਸ ਵਿਸ਼ੇ ਨੂੰ ਲੈ ਕੇ ਤੁਸੀਂ ਕਿੰਨਾ ਕਿੰਨਾ ਨੂੰ ਮਿਲੇ ਹੋ, ਅਧਿਕਾਰੀਆਂ ਨੂੰ ਜਾਂ ਮੰਤਰੀਆਂ ਨੂੰ, ਕਿਸੇ ਨੂੰ ਮਿਲੇ ਹੋ?
ਹਾਂਜੀ ਜੀ, ਸੋਮ ਪ੍ਰਕਾਸ਼ ਤੋਂ ਵੀ ਕੱਲ੍ਹ ਗਏ ਸੀ। ਹਾਂਜੀ।
ਕੀ ਕੀ ਕਿਹਾ ਉਹਨਾਂ ਨੇ ਤੁਹਾਨੂੰ?
ਉਹਨਾਂ ਨੇ ਕਿਹਾ ਵੀ ਮੇਲ ਕਰ ਦਿਓ ਸਾਨੂੰ। ਵਿਦੇਸ਼ ਮੰਤਰੀ ਨੂੰ ਮੇਲ ਕਰ ਚੁੱਕੇ ਹਾਂ, ਹਰ ਮੇਲਾਂ ਅਸੀਂ ਪਾ ਚੁੱਕੇ ਹਾਂ ਜੀ। ਸਾਡੀ ਕੋਈ ਵੀ ਕਿਸੇ ਸਰਕਾਰ ਨੇ ਨਹੀਂ ਗੱਲਬਾਤ ਸੁਣੀ ਤੇ ਨਾ ਹੀ ਕੋਈ ਐਕਸ਼ਨ ਲੈ ਰਿਹਾ ਸਰਕਾਰ।
ਕੀ ਮੰਗ ਕਰਦੇ ਹੋ ਹੁਣ ਸਰਕਾਰ ਤੋਂ?
ਅਸੀਂ ਇਹੀ ਚਾਹੁੰਦੇ ਹਾਂ ਵੀ 8-9 ਮਹੀਨੇ, 10 ਮਹੀਨੇ, ਜਿੰਨੇ ਚਿਰ ਵੀ ਹੋ ਗਏ ਆ, ਇੱਕ ਤਾਂ ਬੱਚਿਆਂ ਦੀ ਕੋਈ ਪੇਮੈਂਟ ਵੀ ਨਹੀਂ ਉਸ ਓਨਰ ਨੇ ਦਿੱਤੀ। ਪੇਮੈਂਟ ਬਾਰੇ ਵੀ ਪੂਰੀ ਕਾਰਵਾਈ ਹੋਈ ਜਾਏ।
ਉਲਟਾ ਫਸ ਗਈ।
ਹਾਂਜੀ, ਉਹ ਵੀ ਜ਼ਰੂਰੀ ਚਾਹੀਦੀ ਹੈ। ਮਾਂ ਬਾਪ ਬੱਚਿਆਂ ਨੂੰ ਕਮਾਉਣ ਵਾਸਤੇ ਭੇਜਦਾ ਹੈ, ਹਾਂਜੀ, ਤੇ ਉਹ ਵੀ ਕੋਈ ਨਹੀਂ, ਉਹਦਾ ਪੇਮੈਂਟ ਵੀ ਨਹੀਂ ਮਿਲੀ ਉਹਦੀ, ਤੇ ਉਲਟੇ ਜੇਲ੍ਹ ਦੇ ਵਿੱਚ ਠਾਲ ਦਿੱਤਾ। ਹੋ ਸਕਦਾ ਓਨਰ ਦੀ ਚਾਲ ਹੋਵੇ, ਜਿਹੜਾ ਕੰਪਨੀ ਦਾ ਮਾਲਕ ਹੈ, ਹੋ ਸਕਦਾ ਉਹਦੀ ਚਾਲ ਹੀ ਹੋਵੇ। ਤੇ ਇੱਕ ਉਲਟੀ ਜੇਲ੍ਹ ਦੇ ਵਿੱਚ ਮਾਰਦੇ ਕੁੱਟਦੇ ਆ, ਜੇਲ੍ਹ ਉਹਨਾਂ ਦੀ ਬੜੀ ਖਤਰਨਾਕ ਹੈ। ਅਸੀਂ ਤਾਂ ਬੱਚੇ ਕਮਾਉਣ ਵਾਸਤੇ ਭੇਜੇ ਆ। ਸਾਡਾ ਬੱਚਾ 22 ਸਾਲ ਦਾ, ਕੁਛ ਖਾਂਦਾ ਪੀਂਦਾ ਨਹੀਂ, ਕੋਈ ਐਬ ਨਹੀਂ ਬੈਲ ਨਹੀਂ, ਪਰੂਲ ਜਿਹਾ ਹੈ। ਦੂਜਾ ਬੇਟਾ ਮੇਰਾ ਛੋਟਾ ਤੇ ਉਹ ਵੱਡਾ, ਦੋ ਬੇਟੇ ਆ ਸਾਡੇ ਜੀ।
ਤੁਹਾਡੇ ਬੇਟੇ ਦਾ ਕੀ ਨਾਮ ਹੈ?
ਮਨੋਜ ਕੁਮਾਰ। ਮਨੋਜ।
ਕਿੰਨੀ ਉਮਰ ਸੀ?
22 ਸਾਲ।
ਕਿੱਥੇ ਹੈ ਇਸ ਵਕਤ? ਕੀ ਹੋਇਆ ਜਿਹੜਾ ਉਹ ਇਰਾਨ ਦੀ ਜੇਲ੍ਹ ਵਿੱਚ ਆ ਦੱਸਿਆ ਗਿਆ?
ਉਹ ਇਰਾਨ ਦੀ ਜੇਲ੍ਹ ਵਿੱਚ ਇਸ ਕਰਕੇ ਫਿਰ ਵੀ ਉੱਥੇ ਨੌਕਰੀ ਕਰਦਾ ਸੀ ਦੁਬਈ ਵਿੱਚ ਜਾ ਕੇ, ਇਰਾਨ 'ਚ ਗਈ ਸ਼ਿਪ ਲੈ ਕੇ ਤੇ ਉੱਥੇ 5-6 ਮਹੀਨੇ ਰਹੇ ਉੱਥੇ। ਤੇ ਇਸ ਕਰਕੇ ਵੀ ਉਦੋਂ ਕਹਿੰਦੇ ਵੀ ਸਾਨੂੰ ਅਸੀਂ ਛੁੱਟ ਜਾਣਾ, ਛੁੱਟ ਜਾਣਾ, ਨਹੀਂ ਛੁੱਟੇ ਉਹ। ਤੇ ਉਹ ਉੱਥੇ ਕਰਕੇ ਵੀ ਉਸ ਗੱਲ ਜਿਹੜੀ ਵੀ ਉਹ ਪਕੜ ਕੇ ਤੇ ਲੈ ਗਈ, ਉਹਨਾਂ ਨੂੰ ਜੇਲ੍ਹ 'ਚ ਲੈ ਗਈ ਹੈ।
ਤੁਹਾਡੀ ਆਖਰੀ ਵਾਰ ਆਪਣੇ ਬੇਟੇ ਨਾਲ ਗੱਲ ਕਦੋਂ ਹੋਈ ਸੀ?
4-5 ਦਿਨ ਹੋਏ ਹੈ।
ਕੀ ਦੱਸਿਆ ਸੀ ਉਹਨੇ?
ਉਹਨੇ ਇਹੀ ਦੱਸਿਆ ਵੀ ਸਾਨੂੰ ਇਰਾਨ 'ਚ ਲੈ ਚੱਲੇ ਆ, ਵੀ ਪਕੜ ਕੇ ਵੀ ਜੇਲ੍ਹ 'ਚ ਲੈ ਕੇ ਚੱਲੇ ਆ ਸਾਨੂੰ।
ਹੋਰ ਬੱਚੇ ਵੀ ਹੈ ਨਾਲ ਉਹਦੇ?
ਹਾਂਜੀ, ਹੋਰ ਵੀ ਹੈਗੇ ਹੈ।
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ, ਕੇਂਦਰ ਸਰਕਾਰ ਤੋਂ?
ਕੇਂਦਰ ਸਰਕਾਰ ਤੋਂ ਸਾਨੂੰ ਵੀ ਇਹੀ ਮੰਗ ਚਾਹੀਦੀ ਹੈ, ਸਾਡੀ ਇਹੀ ਬੜੀ ਬੇਨਤੀ ਹੈ ਵੀ ਸਾਡੇ ਬੱਚੇ ਵੀ ਵਾਪਸ ਇੰਡੀਆ ਨੂੰ ਆ ਜਾਣ, ਘਰ ਵਾਪਸ।